ਸਾਰਿਆਂ ਨੂੰ ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੇ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਕਾਂ ਤੇ ਤਿੱਤਰ ਦੀ ਕਹਾਣੀ ਹੈ। ਇੱਕ ਵੱਡੇ ਤੇ ਹਰੇ ਭਰੇ ਜੰਗਲ ਵਿੱਚ ਬਹੁਤ ਸਾਰੇ ਪੰਛੀ ਰਹਿੰਦੇ ਸਨ। ਕੋਈ ਸੁੰਦਰ ਸੀ, ਕੋਈ ਰੰਗੀਨ ਸੀ, ਕੋਈ ਆਲਸੀ, ਕੋਈ ਨੱਚਣ ਵਾਲਾ, ਕੋਈ ਗਾਉਣ ਵਾਲਾ, ਪਰ ਜੰਗਲ ਵਿੱਚ ਸਭ ਤੋਂ ਚਲਾਕ ਤੇ ਅਕਲਮੰਦ ਜਾਣੇ ਜਾਂਦੇ ਸਨ ਕਾਂ। ਕਾਲੇ ਕਾਲੇ ਪਰ ਤਿੱਖੀ ਨਜ਼ਰ ਤੇ ਚਲਾਕ ਦਿਮਾਗ ਵਾਲੇ। ਉਸ ਦਾ ਨਾਮ ਸੀ ਕਾਲੂ ਕਾਂ। ਕਾਲੂ ਕਾਂ ਹਮੇਸ਼ਾ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਚਤੁਰਾਈ ਦਿਖਾਉਣ ਲਈ ਮੌਕਾ ਤੱਕਦਾ ਰਹਿੰਦਾ ਸੀ। ਉਸ ਨੂੰ ਆਪਣੀ ਬੁੱਧੀ ਤੇ ਬਹੁਤ ਜ਼ਿਆਦਾ ਮਾਣ ਸੀ। ਉਹ ਸੋਚਦਾ ਸੀ, ਜੇ ਮੈਂ ਨਾ ਹੋਵਾਂ ਤਾਂ ਜੰਗਲ ਦੀ ਅਕਲ ਵੀ ਅੱਧੀ ਰਹਿ ਜਾਵੇ। ਜੰਗਲ ਦੇ ਦੂਜੇ ਕੋਨੇ ਵਿੱਚ ਇੱਕ ਸੁੰਦਰ ਤਿੱਤਰ ਰਹਿੰਦੀ ਸੀ, ਜਿਸ ਦਾ ਨਾਮ ਸੀ ਗੁਲਾਬੋ ਤਿੱਤਰ। ਉਸ ਦੇ ਪਰ ਬਹੁਤ ਹੀ ਫੁੱਲਾਂ ਵਰਗੇ ਚਿੱਟੇ ਭੂਰੇ ਸਨ। ਉਹ ਗਾਉਂਦੀ ਵੀ ਸੀ, ਨੱਚਦੀ ਵੀ ਸੀ ਤੇ ਸਭ ਪੰਛੀਆਂ ਦੀ ਪਿਆਰੀ ਸੀ। ਪਰ ਗੁਲਾਬੋ ਕੋਲ ਇੱਕ ਗੁਣ ਹੋਰ ਵੀ ਸੀ, ਉਹ ਮਿਹਨਤੀ ਸੀ ਤੇ ਕਿਸੇ ਤੇ ਨਿਰਭਰ ਨਹੀਂ ਸੀ ਰਹਿੰਦੀ। ਇੱਕ ਦਿਨ ਜੰਗਲ ਵਿੱਚ ਖੁਰਾਕ ਘੱਟ ਪੈ ਗਈ। ਬੀਜ, ਫਲ, ਅਨਾਜ ਸਭ ਕੁਝ ਥੋੜਾ ਹੋ ਗਿਆ। ਸਾਰੇ ਪੰਛੀ ਚਿੰਤਾ ਕਰਨ ਲੱਗੇ। ਕਾਲੂ ਕਾਂ ਨੇ ਦੇਖਿਆ ਕਿ ਗੁਲਾਬੋ ਹਰ ਰੋਜ਼ ਮਿਹਨਤ ਕਰਕੇ ਆਪਣੀ ਜ਼ਰੂਰਤ ਦਾ ਖਾਣਾ ਲੈ ਕੇ ਆਉਂਦੀ ਹੈ। ਉਹ ਸੋਚਣ ਲੱਗਾ, ਇਹ ਤਿੱਤਰ ਤਾਂ ਬਹੁਤ ਹੀ ਮਿਹਨਤੀ ਹੈ, ਜੇ ਮੈਂ ਇਸ ਨਾਲ ਦੋਸਤੀ ਕਰ ਲਵਾਂ ਤਾਂ ਮੈਨੂੰ ਵੀ ਆਸਾਨੀ ਨਾਲ ਖਾਣਾ ਮਿਲ ਜਾਇਆ ਕਰੇਗਾ। ਪਰ ਦੋਸਤੀ ਦਾ ਨਾਟਕ ਸਿਰਫ ਉਸਦੇ ਦਿਮਾਗ ਵਿੱਚ ਹੀ ਸੀ। ਉਹ ਦਿਲੋਂ ਦੋਸਤੀ ਨਹੀਂ ਸੀ ਕਰਨਾ ਚਾਹੁੰਦਾ। ਇੱਕ ਸੁਹਾਵਣੇ ਸਵੇਰ ਕਾਲੂ ਉੱਡਦਾ ਹੋਇਆ ਤਿੱਤਰ ਦੇ ਕੋਲ ਆਇਆ ਤੇ ਮਿੱਠੇ ਸੁਰਾਂ ਵਿੱਚ ਬੋਲਿਆ, ਸਤਿ ਸ੍ਰੀ ਅਕਾਲ ਗੁਲਾਬੋ ਜੀ, ਕਿਵੇਂ ਹੋ? ਸੁਣਿਆ ਤੁਸੀਂ ਵੱਡੇ ਹੀ ਦਿਲ ਵਾਲੇ ਹੋ। ਗੁਲਾਬੋ ਹੱਸ ਕੇ ਕਹਿੰਦੀ, ਸਤਿ ਸ੍ਰੀ ਅਕਾਲ ਕਾਲੂ ਜੀ, ਠੀਕ ਆ। ਕੀ ਮੈਂ ਤੁਹਾਡੇ ਲਈ ਕੁਝ ਕਰ ਸਕਦੀ ਹਾਂ? ਕਾਲੂ ਨੇ ਫੌਰਨ ਮਿੱਠਾ ਹੁੰਗਾਰਾ ਭਰਿਆ, ਅਸਲ ਵਿੱਚ ਮੈਂ ਸੋਚ ਰਿਹਾ ਸੀ ਕਿ ਜੇ ਅਸੀਂ ਦੋਵੇਂ ਮਿਲ ਕੇ ਖਾਣਾ ਲੱਭੀਏ, ਮਿਲ ਜੁਲ ਕੇ ਖਾਈਏ ਤਾਂ ਕਿੰਨਾ ਮਜ਼ਾ ਆਵੇਗਾ। ਗੁਲਾਬੋ ਨੇ ਕੋਈ ਸ਼ੱਕ ਨਾ ਕੀਤਾ, ਉਹ ਤਾਂ ਸਦਾ ਦਿਲ ਦੀ ਸਾਫ਼ ਸੀ। ਉਸਨੇ ਕਿਹਾ, ਜ਼ਰੂਰ, ਸਾਥ ਰਹਿਣ ਨਾਲ ਹਰ ਮੁਸ਼ਕਿਲ ਆਸਾਨ ਹੋ ਜਾਂਦੀ ਹੈ। ਕਾਲੂ ਅੰਦਰੋਂ ਖੁਸ਼, ਵਾਹ, ਅੱਜ ਤਾਂ ਭਾਗ ਹੀ ਖੁੱਲ ਗਏ। ਦੋਵੇਂ ਇੱਕ ਖੇਤ ਵੱਲ ਗਏ ਜਿੱਥੇ ਥੋੜੇ ਬੀਜ ਮਿਲੇ। ਗੁਲਾਬੋ ਨੇ ਮਿਹਨਤ ਨਾਲ ਬਹੁਤ ਤੁਰੇ ਗੁਲਾਬੋ ਨੇ ਮਿਹਨਤ ਨਾਲ ਬਹੁਤ ਤੁਰੇ। ਕਾਲੂ ਬਹੁਤ ਘੱਟ ਕੰਮ ਕਰਦਾ ਪਰ ਜ਼ਿਆਦਾ ਖਾਂਦਾ। ਇਹ ਦੇਖ ਕੇ ਗੁਲਾਬੋ ਨੇ ਕਿਹਾ, ਕਾਲੂ ਜੀ, ਜੇ ਅਸੀਂ ਦੋਵੇਂ ਖਾਂਦੇ ਹਾਂ ਤਾਂ ਕੰਮ ਵੀ ਬਰਾਬਰ ਕਰਨਾ ਚਾਹੀਦਾ। ਕਾਲੂ ਨੇ ਤੁਰੰਤ ਨਾਟਕ ਕਰ ਦਿੱਤਾ, ਮੇਰੀ ਤਾਂ ਪਿੱਠ 'ਚ ਮੂਚ ਪੈ ਗਈ, ਇਸ ਲਈ ਮੈਂ ਹੌਲੀ ਕਰ ਰਿਹਾ। ਗੁਲਾਬੋ ਨੇ ਦਇਆ ਵਸ ਵੀ ਗੱਲ ਮੰਨ ਲਈ, ਪਰ ਉਸਦੇ ਮਨ ਵਿੱਚ ਇੱਕ ਛੋਟਾ ਜਿਹਾ ਸਵਾਲ ਜ਼ਰੂਰ ਚਮਕਿਆ, ਕੀ ਕਾਲੂ ਸੱਚਮੁੱਚ ਸਾਡੀ ਸਾਂਝ ਚੰਗੀ ਰੱਖੇਗਾ? ਜਦੋਂ ਰਾਤ ਹੋਈ, ਗੁਲਾਬੋ ਆਪਣੇ ਆਲਣੇ ਵਿੱਚ ਸੁੱਤੀ ਸੀ। ਕਾਲੂ ਨੂੰ ਫਿਰ ਇੱਕ ਨਵਾਂ ਖਿਆਲ ਆਇਆ, ਕੱਲ੍ਹ ਵੀ ਨੂੰ ਵੀ ਇਹੀ ਚੱਲੂ, ਕਿਉਂ ਨਾ ਸਾਰਾ ਖਾਣਾ ਮੈਂ ਹੀ ਹੱਥ ਕਰ ਲਵਾਂ।
ਉਸ ਨੇ ਚੁੱਪਚਾਪ ਉੱਡ ਕੇ ਉਹਨਾਂ ਬੀਜਾਂ ਦਾ ਕੁਝ ਹਿੱਸਾ ਛੁਪਾ ਲਿਆ ਜੋ ਗੁਲਾਬੋ ਨੇ ਲੱਭੇ ਸੀ। ਉਹ ਹੱਸਿਆ, ਹੁਣ ਵੇਖਾਂਗੇ ਸਿਆਣਾ ਕੌਣ ਹੈ, ਮੈਂ ਜਾਂ ਇਹ ਨਿਰਦੋਸ਼ ਤਿੱਤਰ। ਪਰ ਉਸ ਨੂੰ ਪਤਾ ਨਹੀਂ ਸੀ ਕਿ ਚਤੁਰਾਈ ਜ਼ਰੂਰੀ ਗੱਲ ਨਹੀਂ, ਪਰ ਧੋਖੇ ਦਾ ਅੰਜਾਮ ਕਦੇ ਵੀ ਚੰਗਾ ਨਹੀਂ ਹੁੰਦਾ। ਉੱਥੇ ਹੀ ਇਲਾਕੇ ਵਿੱਚ ਇੱਕ ਖ਼ਤਰਾ ਵੀ ਉਸ ਦੇ ਪਾਸ ਆ ਰਿਹਾ ਸੀ। ਸਵੇਰ ਦਾ ਸੁਹਾਵਣਾ ਸੂਰਜ ਚਮਕਿਆ। ਜੰਗਲ ਦੇ ਪੱਤਿਆਂ 'ਤੇ ਝਿੜਕਾਂ ਦੀ ਚਮਕ, ਪੰਛੀਆਂ ਦੇ ਚਹਿਕਣ ਦੀ ਮਿੱਠੀ ਧੁਨ। ਗੁਲਾਬੋ ਤਿੱਤਰ ਨੇ ਅੱਜ ਵੀ ਮਿਹਨਤ ਨਾਲ ਖਾਣਾ ਇਕੱਠਾ ਕਰਨ ਦਾ ਮਨ ਬਣਾ ਲਿਆ। ਪਰ ਜਦ ਉਹ ਖੇਤ ਵਿੱਚ ਇਕੱਠੇ ਕੀਤੇ ਬੀਜਾਂ ਕੋਲ ਗਈ ਤਾਂ ਉਹਨਾਂ ਦਾ ਅੱਧਾ ਹਿੱਸਾ ਗਾਇਬ ਸੀ। ਉਸ ਨੇ ਹੈਰਾਨ ਹੋ ਕੇ ਆਸ-ਪਾਸ ਵੇਖਿਆ, ਇਹ ਬੀਜ ਕਿਵੇਂ ਘਟ ਗਏ? ਕਿੱਥੇ ਚਲੇ ਗਏ? ਕੱਲ੍ਹ ਤਾਂ ਮੈਂ ਸਾਰੇ ਆਪਣੇ ਸਾਹਮਣੇ ਇੰਨੇ ਰੱਖੇ ਸੀ। ਕਾਲੂ ਤੁਰੰਤ ਆ ਗਿਆ, ਮਿੱਠਾ ਬਣ ਕੇ। ਓਹੋ, ਇਹ ਕਿਸੇ ਨੇ ਚੋਰੀ ਕਰ ਲਏ। ਵੇਖਿਆ, ਜੇ ਮੈਂ ਰਾਤ ਤੇਰੇ ਨਾਲ ਹੁੰਦਾ ਤਾਂ ਇਹ ਨਾ ਹੁੰਦਾ। ਗੁਲਾਬੋ ਨੇ ਹੌਲੀ ਜਿਹੀ ਸਾਹ ਲਿਆ ਤੇ ਬੋਲੀ, ਹੋ ਸਕਦਾ ਕਾਲੂ ਜੀ, ਪਰ ਚਿੰਤਾ ਨਾ ਕਰ, ਅਸੀਂ ਅੱਜ ਹੋਰ ਲੱਭ ਲਵਾਂਗੇ। ਕਾਲੂ ਨੇ ਅੰਦਰੋਂ ਹੱਸਦੇ ਹੋਏ ਸੋਚਿਆ, ਬਹੁਤ ਹੀ ਨਿਰਦੋਸ਼ ਹੈ, ਕਦੇ ਪਤਾ ਹੀ ਨਹੀਂ ਲੱਗਣ ਦੇਵੇਗੀ। ਗੁਲਾਬੋ ਨੇ ਫਿਰ ਖੂਬ ਮਿਹਨਤ ਕੀਤੀ। ਕਾਲੂ ਫਿਰ ਘੱਟ ਕੰਮ ਕਰਦਾ, ਵੱਧ ਖਾ ਲੈਂਦਾ। ਗੁਲਾਬੋ ਨੇ ਨਰਮੀ ਨਾਲ ਕਿਹਾ, ਕਾਲੂ, ਮੈਂ ਚਾਹੁੰਦੀ ਹਾਂ ਕਿ ਅਸੀਂ ਇਨਸਾਫ਼ ਨਾਲ ਕੰਮ ਵੰਡ ਕੇ ਕਰੀਏ। ਕਾਲੂ ਨੇ ਨਾਟਕ ਕਰਦਿਆਂ ਕਿਹਾ, ਤਣ ਕੇ ਕਿਹਾ, ਮੈਂ ਅਕਲ ਨਾਲ ਕੰਮ ਕਰਦਾ, ਮਿਹਨਤ ਨਾਲ ਨਹੀਂ। ਤੇਰੀ ਮਿਹਨਤ ਤਾਂ ਫਿਰ ਵੀ ਦੇਖੀ ਜਾ ਸਕਦੀ ਹੈ, ਮੇਰੀ ਚਲਾਕੀ ਨਹੀਂ। ਗੁਲਾਬੋ ਚੁੱਪ। ਉਹ ਸੋਚ ਰਹੀ ਸੀ ਕਿ ਦੋਸਤੀ ਦਾ ਮਤਲਬ ਸਿਰਫ ਲਾਭ ਉਠਾਉਣਾ ਹੀ ਹੈ। ਉਸੇ ਵੇਲੇ ਨੇੜੇ ਹੀ ਇੱਕ ਭੂਰੀ ਲੂੰਬੜੀ ਆਈ, ਜਿਸ ਦਾ ਨਾਮ ਸੀ ਚਤਰੀ। ਉਹ ਦੂਰੋਂ ਕਾਲੂ ਤੇ ਗੁਲਾਬੋ ਦੇ ਖੁਰਾਕ ਨੂੰ ਦੇਖ ਰਹੀ ਸੀ। ਉਸ ਨੇ ਮਨ ਵਿੱਚ ਸੋਚਿਆ, ਇਹ ਦੋਵੇਂ ਮੇਰੇ ਸ਼ਿਕਾਰ ਲਈ ਬਹੁਤ ਹੀ ਤਿਆਰ ਸ਼ਿਕਾਰ ਨੇ। ਉਸ ਨੇ ਬੜੇ ਚਲਾਕੀ ਨਾਲ ਯੋਜਨਾ ਬਣਾਈ। ਉਹ ਮਿੱਠੇ ਲਹਿਜੇ ਵਿੱਚ ਆਈ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਨਵੀਂ ਹਾਂ ਇੱਥੇ, ਕੀ ਮੈਂ ਤੁਹਾਡੀ ਮਦਦ ਕਰ ਸਕਦੀ ਹਾਂ? ਕਾਲੂ ਫੌਰਨ ਚੌਂਕ ਗਿਆ। ਉਸ ਨੂੰ ਲੂੰਬੜੀ ਤੇ ਜਰਾ ਵੀ ਭਰੋਸਾ ਨਹੀਂ ਸੀ। ਪਰ ਗੁਲਾਬੋ ਨੇ ਸਵੇਰ ਵਾਲੀਆਂ ਗੱਲਾਂ ਕਰਕੇ ਸੋਚਿਆ, ਜਦ ਮੈਂ ਕਾਲੂ ਤੇ ਭਰੋਸਾ ਕੀਤਾ ਤਾਂ ਫਿਰ ਇਸ ਤੇ ਵੀ ਕਰ ਲਵਾਂਗੀ। ਉਹ ਹੱਸ ਕੇ ਬੋਲੀ, ਬਿਲਕੁਲ, ਅਸੀਂ ਦੋਨੋਂ ਮਿਲ ਕੇ ਖਾਣਾ ਲੱਭ ਰਹੇ ਹਾਂ, ਤੁਸੀਂ ਸਾਡੇ ਨਾਲ ਚੱਲੋ। ਕਾਲੂ ਨੇ ਅੱਖਾਂ ਵੱਡੀਆਂ ਕਰਕੇ ਤਿੱਤਰ ਵੱਲ ਤੱਕਿਆ। ਹੁਣ ਤਾਂ ਮਾਮਲਾ ਪੂਰਾ ਹੀ ਗੜਬੜ ਹੋ ਗਿਆ ਸੀ, ਇਹ ਤਾਂ ਸਾਨੂੰ ਖਾਏਗੀ। ਪਰ ਕਾਲੂ ਦੇ ਮਨ ਵਿੱਚ ਇੱਕ ਹੋਰ ਚਾਲ ਵੀ ਆਈ, ਜੇ ਮੈਂ ਲੂੰਬੜੀ ਤੋਂ ਕੰਮ ਲਵਾਂ ਤੇ ਮੌਕਾ ਮਿਲਦਿਆਂ ਇਸ ਨੂੰ ਦੂਰ ਕਰ ਦਿਆਂ ਤਾਂ ਮੇਰਾ ਫਾਇਦਾ ਹੀ ਫਾਇਦਾ ਹੋਵੇਗਾ। ਉਹ ਬੜਾ ਮਿੱਠਾ ਹੋ ਗਿਆ, ਚਲੋ ਜੀ ਚਤਰੀ ਜੀ, ਅਸੀਂ ਤਿੰਨੋਂ ਦੋਸਤੀ ਨਾਲ ਰਹਾਂਗੇ। ਹੁਣ ਤਿੰਨੇ ਮਿਲ ਕੇ ਖਾਣਾ ਲੱਭਦੇ, ਪਰ ਲੂੰਬੜੀ ਹਮੇਸ਼ਾ ਤਿੱਤਰ ਵੱਲ ਹੀ ਤੱਕਦੀ ਰਹਿੰਦੀ। ਉਸ ਦੀਆਂ ਅੱਖਾਂ ਵਿੱਚ ਸ਼ਿਕਾਰੀ ਵਾਲੀ ਚਮਕ ਸੀ। ਰਾਤ ਨੂੰ ਜਦ ਤਿੱਤਰ ਸੋਈ, ਕਾਲੂ ਨੇ ਚੁਪਕੇ ਫਿਰ ਬੀਜ ਚੁੱਕ ਲਏ, ਪਰ ਇਸ ਵਾਰ ਕਿਸੇ ਨੇ ਉਸ ਨੂੰ ਦੇਖ ਲਿਆ। ਲੂੰਬੜੀ ਚਤਰੀ ਨੇ ਕਾਲੂ ਨੂੰ ਚੋਰੀ ਕਰਦੇ ਵੇਖ ਲਿਆ। ਉਸ ਨੇ ਮੁਸਕਰਾ ਕੇ ਸੋਚਿਆ, ਕਾਂ ਚਲਾਕ ਜ਼ਰੂਰ ਆ, ਪਰ ਮੈਨੂੰ ਇਸ ਦੀ ਚਲਾਕੀ ਆਪਣੇ ਹੱਕ ਲਈ ਵਰਤਣੀ ਚਾਹੀਦੀ ਆ। ਕਾਲੂ ਨੂੰ ਕੋਈ ਖਬਰ ਨਹੀਂ ਸੀ ਕਿ ਉਸ ਦੀ ਚਲਾਕੀ ਉਸ ਦੇ ਹੀ ਗਲ ਪੈਣ ਵਾਲੀ ਹੈ। ਰਾਤ ਦੀ ਕਾਲੀ ਚਾਦਰ ਵਿਛ ਗਈ। ਤਿੱਤਰ ਆਪਣੇ ਆਲ੍ਹਣੇ ਵਿੱਚ ਸ਼ਾਂਤੀ ਨਾਲ ਸੁੱਤੀ ਪਈ ਸੀ, ਪਰ ਕਾਲੂ ਨੇ ਫਿਰ ਆਪਣੀ ਚਾਲ ਚੱਲੀ। ਉਸ ਨੇ ਤਿੱਤਰ ਦੀ ਮਿਹਨਤ ਨਾਲ ਇਕੱਠੀ ਕੀਤੀ ਖੁਰਾਕ ਵਿੱਚੋਂ ਵੱਡਾ ਹਿੱਸਾ ਚੋਰੀ ਕਰਕੇ ਛੁਪਾ ਲਿਆ, ਪਰ ਲੂੰਬੜੀ ਨੇ ਇਹ ਸਭ ਦੇਖ ਲਿਆ। ਉਹ ਹੌਲੀ-ਹੌਲੀ ਮੁਸਕਰਾਈ, ਇੱਕ ਤਾਂ ਕਾਂ ਆਪ ਮੇਰੇ ਜਾਲ ਵਿੱਚ ਫਸ ਰਿਹਾ ਸੀ, ਪਰ ਇਸ ਤੋਂ ਮੈਂ ਆਪਣਾ ਸ਼ਿਕਾਰ ਵੀ ਕਰਵਾ ਲਵਾਂਗੀ ਤੇ ਖੁਰਾਕ ਵੀ ਮੈਂ ਲੈ ਲਵਾਂਗੀ। ਸਵੇਰ ਹੋਈ। ਗੁਲਾਬੋ ਨੇ ਜਦ ਬੀਜਾਂ ਵਾਲੀ ਥਾਂ ਨੂੰ ਵੇਖਿਆ, ਅੱਧੇ ਤੋਂ ਵੀ ਘੱਟ ਬੀਜ ਬਾਕੀ। ਉਹ ਬਹੁਤ ਦੁਖੀ ਹੋਈ। ਉਸ ਦੀਆਂ ਅੱਖਾਂ ਵਿੱਚੋਂ ਹੌਲੀ-ਹੌਲੀ ਹੰਝੂ ਆ ਗਏ। ਰੋ ਕਿਉਂ ਰਹੀ ਹੈ ਗੁਲਾਬੋ? ਕਾਲੂ ਨੇ ਨਾਟਕ ਕਰਦੇ ਪੁੱਛਿਆ। ਹਰ ਰੋਜ਼ ਮੇਰੀ ਮਿਹਨਤ ਗਾਇਬ ਹੋ ਜਾਂਦੀ ਹੈ ਕਾਲੂ, ਉਹ ਹੌਲੀ ਪਰ ਭਰੋਸੇ ਵਾਲੀ ਸੁਰ ਵਿੱਚ ਬੋਲਿਆ। ਕੀ ਕਿਸੇ ਨੂੰ ਮੇਰੇ ਨਾਲ ਦਿੱਕਤ ਹੈ? ਕਾਲੂ ਨੇ ਆਪਣੀ ਚੋਰੀ ਛੁਪਾਉਂਦੇ ਹੋਏ ਕਿਹਾ, ਚਿੰਤਾ ਨਾ ਕਰ, ਮੈਂ ਰਾਤ ਨੂੰ ਜਾਗ ਕੇ ਤੇਰੀ ਰੱਖਿਆ ਕਰਾਂਗਾ। ਚਤਰੀ ਨੇ ਤੁਰੰਤ ਗੱਲ ਵਿੱਚ ਟੰਗ ਪਾਈ, ਮੈਂ ਵੀ ਅਸੀਂ ਦੋਵੇਂ ਤੈਨੂੰ ਬਚਾਵਾਂਗੇ, ਪਰ ਖੁਰਾਕ ਤੇ ਸਾਡਾ ਵੀ ਹੱਕ ਹੋਵੇਗਾ। ਗੁਲਾਬੋ ਨੇ ਥੋੜ੍ਹੀ ਦੇਰ ਸੋਚਿਆ ਤੇ ਬਾਅਦ ਵਿੱਚ ਕਿਹਾ, ਠੀਕ ਹੈ, ਪਰ ਮੇਰੀ ਮਿਹਨਤ ਦਾ ਸਹੀ ਵੰਡ ਹੋਵੇ। ਕਾਲੂ ਨੇ ਸੋਚਿਆ ਹੈਰਾਨੀ ਨਾਲ, ਲੂੰਬੜੀ ਇੱਕ ਪਾਸੇ ਤਿੱਤਰ ਨੂੰ ਠੱਗ ਰਹੀ ਹੈ, ਦੂਜੇ ਪਾਸੇ ਮੈਨੂੰ ਸਿਖਾਲ ਰਹੀ ਹੈ। ਚਤਰੀ ਕਾਲੂ ਨੇ ਨੇੜੇ ਆ ਕੇ ਹੌਲੇ ਨਾਲ ਬੋਲੀ, ਮੈਂ ਜਾਣਦੀ ਹਾਂ ਤੁਸੀਂ ਰਾਤ ਨੂੰ ਕੀ ਕਰਦੇ ਹੋ। ਕਾਲੂ ਦੇ ਮਨ ਵਿੱਚ ਝਟਕਾ ਲੱਗਿਆ, ਲੱਗਦਾ ਗੱਲ ਖੁੱਲ੍ਹ ਗਈ। ਚਤਰੀ ਫਿਰ ਫੁਸਫੁਸਾਈ, ਮੈਂ ਕੁਝ ਨਹੀਂ ਕਹਾਂਗੀ, ਪਰ ਇੱਕ ਸ਼ਰਤ ਹੈ। ਕਾਲੂ ਕੰਬਦੀ ਆਵਾਜ਼ ਵਿੱਚ ਬੋਲਿਆ, ਕਿਹੜੀ ਸ਼ਰਤ? ਤਿੱਤਰ ਨੂੰ ਮੈਨੂੰ ਫੜਨ ਦਾ ਮੌਕਾ ਦੇ। ਲੂੰਬੜੀ ਦੀਆਂ ਅੱਖਾਂ ਵਿੱਚ ਖੂਨੀ ਚਮਕ ਸੀ। ਕਾਲੂ ਦੇ ਦਿਲ ਵਿੱਚ ਦਹਿਸ਼ਤ ਛਾ ਗਈ, ਪਰ ਉਸਨੇ ਦਿਮਾਗ ਨੇ ਫਿਰ ਚਲਾਕੀ ਚੁਣੀ, ਨਾ ਕਿ ਤਿੱਤਰ। ਤਾਂ ਮਿਹਨਤ ਕੌਣ ਕਰੇਗਾ? ਫਿਰ ਮੈਂ ਭੁੱਖਾ ਰਹਿ ਜਾਵਾਂਗਾ। ਉਹ ਤੇਜ਼ੀ ਨਾਲ ਸੋਚ ਵਿੱਚ ਡੁੱਬ ਗਿਆ। ਲੂੰਬੜੀ ਵੀ ਖਤਰਾ, ਤਿੱਤਰ ਵੀ ਮੇਰੀ ਉਮੀਦ ਆ। ਉਹ ਚਤਰੀ ਨੂੰ ਕਹਿੰਦਾ, ਰੁਕ, ਮੈਨੂੰ ਇੱਕ ਯੋਜਨਾ ਸੋਚਣ ਦੇ। ਉਸੇ ਦਿਨ ਗੁਲਾਬੋ ਨੇ ਦਿਲ ਵਿੱਚ ਫੈਸਲਾ ਕੀਤਾ, ਹੁਣ ਮੇਰੇ ਨਾਲ ਧੋਖਾ ਨਹੀਂ ਹੋਵੇਗਾ। ਉਸਨੇ ਦੋਨਾਂ ਨੂੰ ਕਿਹਾ, ਅੱਜ ਰਾਤ ਮੈਂ ਆਪ ਜਾਗ ਕੇ ਰਖਵਾਲੀ ਕਰਾਂਗੀ। ਕਾਲੂ ਤੇ ਚਤਰੀ ਦੋਵੇਂ ਚੌਂਕ ਪਏ। ਉਹਨਾਂ ਦੀਆਂ ਚਾਲਾਂ ਨੂੰ ਵੱਡਾ ਝਟਕਾ ਲੱਗ ਗਿਆ। ਰਾਤ ਹੋਈ, ਹਵਾ ਵਿੱਚ ਹੌਲੀ-ਹੌਲੀ ਹਵਾ ਚੱਲ ਰਹੀ ਸੀ। ਚੰਦ ਬੱਦਲਾਂ ਪਿੱਛੇ ਲੁਕਿਆ ਸੀ। ਤਿੱਤਰ ਛੁਪ ਕੇ ਦੋਨਾਂ ਨੂੰ ਤੱਕ ਰਹੀ ਸੀ। ਕਾਲੂ ਹੌਲੀ-ਹੌਲੀ ਉੱਡ ਕੇ ਉਸੇ ਜਗ੍ਹਾ ਵੱਲ ਗਿਆ ਜਿੱਥੇ ਬੀਜ ਸੀ। ਉਹਨਾਂ ਨੂੰ ਹੱਥ ਚੁੰਝ ਵਿੱਚ ਲੈ ਕੇ ਛੁਪਾਉਣ ਹੀ ਵਾਲਾ ਸੀ ਕਿ ਇੱਕ ਤਿੱਖੀ ਆਵਾਜ਼ ਆਈ, ਰੁਕ ਕਾਲੂ। ਤਿੱਤਰ ਉਸ ਦੇ ਪਿੱਛੇ ਖੜ੍ਹੀ ਸੀ। ਉਸ ਨੇ ਆਪਣੀਆਂ ਕੁਝ ਅੱਖਾਂ ਨਾਲ ਵੇਖ ਲਿਆ ਸਭ ਕੁਝ। ਕਾਲੂ ਦੀਆਂ ਅੱਖਾਂ ਡਰ ਨਾਲ ਫਟੀਆਂ ਰਹਿ ਗਈਆਂ ਤੇ ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦਾ, ਝਾੜੀਆਂ ਪਿੱਛੋਂ ਲੂੰਬੜੀ ਦੀ ਆਵਾਜ਼ ਆਈ।
ਲੂੰਬੜੀ ਚਤਰੀ ਤਿੱਖੇ ਨਹੁੰਆਂ ਨਾਲ ਗੁਲਾਬੋ ਤਿੱਤਰ ਉੱਤੇ ਝਪਟ ਪਈ। ਤਿੱਤਰ ਹੱਕੀ-ਬੱਕੀ ਰਹਿ ਗਈ। ਉਸ ਨੂੰ ਸਮਝ ਨਹੀਂ ਆਇਆ, ਮੇਰੇ ਨਾਲ ਕੀ ਹੋ ਰਿਹਾ। ਕਾਲੂ ਦੇ ਖੰਭ ਕੰਬਣ ਲੱਗੇ। ਉਸ ਦੇ ਸਾਹਮਣੇ ਦੋ ਰਾਹ ਸਨ: ਤਿੱਤਰ ਨੂੰ ਬਚਾਉਣ ਵਾਲਾ ਤੇ ਆਪਣੀਆਂ ਗਲਤੀਆਂ ਨੂੰ ਮੰਨੇ, ਜਾਂ ਡਰ ਕੇ ਉੱਡ ਜਾਏ, ਧੋਖੇਬਾਜ਼ੀ ਕਰੇ। ਕਾਲੂ ਦੀਆਂ ਅੱਖਾਂ ਵਿੱਚ ਜ਼ਰਾ ਵੀ ਮੇ ਜਿਹੀ ਮਨੁੱਖਤਾ ਜਾਗੀ। ਉਹ ਇੱਕਦਮ ਉੱਡਿਆ ਤੇ ਕਾਂ-ਕਾਂ ਕਰਦਿਆਂ ਲੂੰਬੜੀ ਦੇ ਸਿਰ ਤੇ ਚੁੰਝ ਮਾਰਨ ਲੱਗਾ। "ਦੂਰ ਹੋ ਜਾ, ਇਹ ਮੇਰੀ ਸਾਥਣ ਹੈ।" ਲੂੰਬੜੀ ਗੁੱਸੇ ਨਾਲ ਚੀਕੀ। "ਤੂੰ ਮੈਨੂੰ ਰੋਕੇਂਗਾ? ਤੂੰ ਤਾਂ ਖੁਦ ਇਸ ਦਾ ਨੁਕਸਾਨ ਚਾਹੁੰਦਾ ਏਂ।" ਗੁਲਾਬੋ ਇਹ ਗੱਲ ਸੁਣ ਕੇ ਹਿੱਲ ਗਈ। ਉਸ ਨੂੰ ਸੱਚਾਈ ਦੀ ਖੁਸ਼ਬੂ ਆ ਗਈ ਸੀ। ਲੂੰਬੜੀ ਨੇ ਕਾਲੂ ਵੱਲ ਤਿੱਖੀ ਛਾਲ ਮਾਰੀ। ਕਾਲੂ ਨੇ ਬਚਣ ਲਈ ਅਸਮਾਨ ਵੱਲ ਉੱਡ ਗਿਆ, ਪਰ ਗੁਲਾਬੋ ਲਈ ਭੱਜਣ ਦਾ ਰਸਤਾ ਘੱਟ ਸੀ। ਗੁਲਾਬੋ ਨੇ ਤੁਰੰਤ ਉੱਪਰ ਉਹ ਪਰ ਫੜਿਆ ਜਿੱਥੋਂ ਹਾਕੋਂ ਹਵਾ ਤੇਜ਼ ਆਉਂਦੀ ਸੀ ਤੇ ਉੱਚੀ ਛਾਲ ਮਾਰੀ। ਲੂੰਬੜੀ ਦੇ ਨਹੁੰ ਉਸ ਦੇ ਪਰਾਂ ਨੂੰ ਬਸ ਛੂੰਹਦੇ ਹੀ ਰਹਿ ਗਏ। ਚਤਰੀ ਗੁੱਸੇ ਨਾਲ ਗਰਜੀ, "ਦੋਵੇਂ ਮੇਰੇ ਹੱਥੋਂ ਬਚ ਗਏ।" ਫਿਰ ਉਹ ਦੌੜੀ। ਮਾਹੌਲ ਡਰ ਤੇ ਨਾਲ ਭਰਿਆ ਹੋਇਆ ਸੀ। ਕਾਲੂ ਨੇ ਉਧਰੋਂ ਚੀਕਿਆ, "ਬਚ ਗੁਲਾਬੋ, ਦੌੜ!" ਤਿੱਤਰ ਦੌੜਦੀ ਗਈ, ਪਰ ਲੂੰਬੜੀ ਉਸ ਦੇ ਪਿੱਛੇ। ਜਦ ਲੂੰਬੜੀ ਛਾਲ ਹੀ ਮਾਰਨ ਲੱਗੀ ਸੀ, ਉਹ ਇੱਕ ਵੱਡੇ ਤਲਾਬ ਵਿੱਚ ਜਾ ਕੇ ਡਿੱਗੀ। ਅਸਲ ਵਿੱਚ ਤਿੱਤਰ ਨੇ ਆਪਣੇ ਦਿਮਾਗ ਨਾਲ ਆਖਰੀ ਪਲ ਵਿੱਚ ਤਲਾਬ ਵੱਲ ਦੌੜ ਮਾਰੀ। ਲੂੰਬੜੀ ਜਦੋਂ ਪਾਣੀ ਵਿੱਚ ਡੁੱਬੀ, ਉਸ ਦਾ ਗੁੱਸਾ ਚੀਕਾਂ ਵਿੱਚ ਬਦਲ ਗਿਆ, "ਮਦਦ, ਮਦਦ, ਮੈਂ ਤੈਰ ਨਹੀਂ ਸਕਦੀ।" ਕਾਲੂ ਹੱਸਣ ਲੱਗਾ, "ਹੁਣ ਕਰ ਤਿੱਤਰ ਨੂੰ ਸ਼ਿਕਾਰ।" ਲੂੰਬੜੀ ਬੁੜਬੁੜਾਈ, "ਇਸ ਦਾ ਬਦਲਾ ਮੈਂ ਲਵਾਂਗੀ।" ਜੇ ਮੁਸ਼ਕਲ ਨਾਲ ਕਿਨਾਰੇ ਵੱਲ ਤੈਰਨ ਲੱਗੀ। ਤਿੱਤਰ ਹੌਲੀ-ਹੌਲੀ ਸਾਹ ਲੈਂਦੀ, ਧੜਕਦਾ ਦਿਲ ਸੰਭਾਲਦੀ ਕਾਲੂ ਵੱਲ ਤੱਕੀ। ਕਾਲੂ, ਉਸ ਦੀ ਆਵਾਜ਼ ਕੰਬੀ, ਕੀ ਲੂੰਬੜੀ ਜੋ ਕਹਿ ਰਹੀ ਸੀ ਉਹ ਸਹੀ ਸੀ? ਕਾਲੂ ਚੁੱਪ। ਉਸ ਦੇ ਮਨ ਵਿੱਚ ਅਫ਼ਸੋਸ ਦੀ ਭਾਵਨਾ ਉੱਭਰੀ। ਉਦੇਸ਼ ਤੇ ਗੁਲਟੀਆਂ ਦੋਵੇਂ ਉਸ ਦੇ ਸਾਹਮਣੇ ਸਨ। ਅਖੀਰ ਵਿੱਚ ਉਹ ਹੌਲੀ ਆਵਾਜ਼ ਵਿੱਚ ਬੋਲਿਆ, "ਹਾਂ, ਮੈਂ ਗਲਤੀ ਕੀਤੀ, ਤੇਰੀ ਮਿਹਨਤ ਨਾਲ ਖੇਡਿਆ। ਪਰ ਅੱਜ ਤੋਂ ਮੈਂ ਦਿਲ ਵਿੱਚੋਂ ਕਹਿ ਰਿਹਾ ਕਿ ਕਦੇ ਵੀ ਤੇਰੇ ਨਾਲ ਠੱਗੀ ਨਹੀਂ ਕਰਾਂਗਾ, ਸੱਚੀ ਦੋਸਤੀ ਨਿਭਾਵਾਂਗਾ।" ਗੁਲਾਬੋ ਦੀਆਂ ਅੱਖਾਂ ਭਰ ਆਈਆਂ। ਉਹ ਬੋਲਣ ਤੋਂ ਪਹਿਲਾਂ ਹੀ ਝਾੜੀਆਂ ਪਿੱਛੋਂ ਫਿਰ ਆਵਾਜ਼ ਆ ਗਈ। ਦੋਵੇਂ ਡਰ ਗਏ। ਇੱਕ ਵੱਡਾ ਸੱਪ ਹੌਲੀ-ਹੌਲੀ ਉਹਨਾਂ ਵੱਲ ਰਿੰਗਦਾ ਆ ਰਿਹਾ ਸੀ। ਹਰਾ ਭਰਾ ਸੱਪ, ਜ਼ਹਿਰੀਲਾ ਤੇ ਭੁੱਖਾ। ਸੱਪ ਨੇ ਫੁਸਕਾਇਆ। ਦੋਵੇਂ ਮਿਲ ਕੇ ਦੌੜੇ, ਪਰ ਅੱਜ ਮੇਰੇ ਤੋਂ ਬਚਣਾ ਔਖਾ ਏ। ਲੂੰਬੜੀ ਤਾਂ ਦੂਰ ਹੋ ਗਈ, ਹੁਣ ਇੱਕ ਨਵਾਂ ਸ਼ਿਕਾਰ ਤਿਆਰ ਸੀ। ਗੁਲਾਬ ਤੇ ਗੁਲਾਬੋ ਤੇ ਕਾਲੂ ਦੋਵੇਂ ਇੱਕ ਦੂਜੇ ਵੱਲ ਵੇਖਣ ਲੱਗੇ, ਇੱਕ ਡਰ ਤੇ ਇੱਕ ਨਵਾਂ ਭਰੋਸਾ। ਜੇਕਰ ਤੁਸੀਂ ਇਸ ਕਹਾਣੀ ਦਾ ਅਗਲਾ ਭਾਗ ਸੁਣਨਾ ਚਾਹੁੰਦੇ ਹੋ ਤਾਂ ਸਾਡੀ ਕੱਲ੍ਹ ਵਾਲੀ ਵੀਡੀਓ ਨੂੰ ਜ਼ਰੂਰ ਸੁਣਨਾ। ਮਿਲਦੇ ਹਾਂ ਜੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੇ ਜਾਣਦੇ ਹਾਂ ਕਿ ਤਿੱਤਰ ਤੇ ਕਾਂ ਦੇ ਨਾਲ ਕੀ ਹੋਇਆ। ਜਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।